ਅੱਜ ਸਾਡਾ ਸੰਜੇ ਵਰਮਾ ਜਿਹੜਾ ਤੁਹਾਡਾ ਅਬੋਹਰ ਤੋਂ ਜਿਹੜਾ ਗਿਆ, ਕੋਈ ਪ੍ਰਸ਼ਾਸਨ ਤੁਹਾਡਾ, ਕੋਈ ਸਰਕਾਰ ਤੁਹਾਡੀ ਜ਼ਿੰਮੇਵਾਰੀ ਲੈਂਦੀ ਹੈ ਕਿ ਉਹਨੂੰ ਵਾਪਸ ਦਵਾ ਦੋਗੇ ਤੁਸੀਂ? ਇੱਕ ਬੰਦਾ ਤਾਂ ਤੁਸੀਂ ਦੱਸੋ ਨਾ ਤੁਸੀਂ, ਫਿਰ ਤੁਹਾਡੇ ਸਰਕਾਰ ਤੋਂ ਅਸੀਂ ਕਰਾਉਣਾ ਕੀ ਹੈ ਯਾਰ? ਸਾਡੇ ਵਪਾਰੀਆਂ ਦੇ ਵਿੱਚ ਤਾਂ ਏਡੀ ਵੱਡੀ ਦਹਿਸ਼ਤ ਹੈ, ਉਹ ਕਹਿੰਦੇ ਨਾ ਸਵੇਰੇ ਵੀ ਰੋਂਦੇ ਉੱਠਦੇ ਆ ਤੇ ਰਾਤ ਨੂੰ ਵੀ ਸੌਂਦੇ ਰੋਂਦੇ ਆ। ਗਲੀ ਗਲੀ ਬਾਜ਼ਾਰ ਬਾਜ਼ਾਰ ਦੇ ਵਿੱਚ ਅੱਜ ਫਰੋਤੀਆਂ ਦਾ ਕੰਮ ਚੱਲ ਰਿਹਾ ਤੇ ਤੁਸੀਂ ਇਹ ਦੇਖੋ ਕਿ ਅੱਜ ਸਰਕਾਰ ਦੇ ਦਿਮਾਗ ਦੇ ਵਿੱਚ ਜਮਾਂ ਹੀ ਨੇੜੇ ਤੇੜੇ ਵੀ ਹੈ ਨਹੀਂ, ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਕਿਸੇ ਦਾ ਵੀ ਕੋਈ ਵੀ। ਦੇਖੋ ਅੱਜ ਜਿਵੇਂ ਸੰਜੇ ਵਰਮਾ ਦੇ ਗੋਲੀਆਂ ਮਾਰ ਕੇ ਮਾਰ, ਅੱਜ ਤੁਸੀਂ ਦੇਖੋ ਕਿ ਹਜ਼ਾਰ ਬੰਦਾ ਐਸਾ ਨਿਕਲਿਆ ਆਊਗਾ ਜਿਹੜਾ ਕਹੂਗਾ ਯਾਰ ਮੇਰੀ ਫਰੋਤੀ ਆਈ ਵੀ ਹੈ, ਮੈਂ ਵੀ ਜਾ ਕੇ ਦੇ ਆਵਾਂ ਯਾਰ। ਜੇ ਅੱਜ ਇਹ ਚੀਜ਼ਾਂ ਐਸੇ ਐਜ it is ਜਿਹੜਾ ਡੂਢ ਸਾਲ ਰਹਿੰਦਾ ਜੇ ਰਹਿ ਗਿਆ ਨਾ, ਤਾਂ ਮੇਰੀ ਖਿਆਲ ਪੰਜਾਬ ਦਾ ਨਾਮ ਲੈਣ ਲੱਗੇ ਵੀ ਲੋਕ ਡਰਿਆ ਕਰਨਗੇ, ਯਾਦ ਰੱਖਣਾ।
ਜਦੋਂ ਭਗਵੰਤ ਸਿੰਘ ਮਾਨ ਹੁਣ ਸਟੇਜਾਂ ਤੋਂ ਕੱਲ੍ਹ ਵੀ ਚੁਟਕਲੇ ਸੁਣਾਏ ਆ, ਚੁਟਕਲੇ ਵਪਾਰੀਆਂ ਨੂੰ ਚੰਗੇ ਲੱਗ ਰਹੇ ਆ?
ਸਾਨੂੰ ਕੋਈ ਚੁਟਕਲੇ ਚੰਗੇ ਨਹੀਂ ਲੱਗਦੇ। ਉਹ ਕਹਿੰਦਾ ਵਪਾਰੀ ਆਪਣਾ ਰੋਣਾ ਰੋ ਰਿਹਾ ਹੁੰਦਾ, ਇਹ ਕਹਿੰਦੇ ਦੇਖਿਆ ਫਲਾਣਾ ਢਾਲਿਆ, ਦੇਖਿਆ ਉਹਦਾ ਮੈਂ ਆਹ ਵਿਕਾ ਦੂੰ। ਉਹ ਯਾਰ ਅਸੀਂ ਕਿਸੇ ਦਾ ਕੁਝ ਨਹੀਂ ਲੈਣਾ, ਸਾਡਾ ਕੀ ਕੀਤਾ ਤੁਸੀਂ ਆਹ ਦੱਸੋ।
ਕਿ ਭਗਵੰਤ ਸਿੰਘ ਮਾਨ ਇਹ ਕਹਿੰਦੇ ਸੀ ਕਿ ਬਾਹਰੋਂ ਵਪਾਰੀ ਆ ਰਹੇ ਆ, ਇਨਵੈਸਟ ਪੰਜਾਬ ਦੇ ਤਹਿਤ ਪੰਜਾਬ 'ਚ ਵਪਾਰ ਕਰਨ ਆ ਰਹੇ। ਆਹ ਹਾਲਾਤਾਂ ਨੂੰ ਦੇਖਦੇ ਕੀ ਲੱਗਦਾ ਹੈ ਕਿ ਕੋਈ ਬਾਹਰੋਂ ਆਊਗਾ ਜਾਂ ਅੰਦਰਲਿਆਂ ਦੇ ਮਨ ਦੇ ਵਿੱਚ ਵੀ ਇਹ ਵੀ ਬਾਹਰ ਤੁਰ ਜਾਈਏ?
ਜਿੰਨੇ ਵਪਾਰੀ ਅੱਜ ਬਠਿੰਡੇ ਪੰਜਾਬ ਦੇ ਵਿੱਚ ਬੈਠੇ ਆ, ਅੱਜ ਉਹ ਵੀ ਅੱਜ ਪੰਜਾਬ ਛੱਡ ਕੇ ਬਾਹਰ ਜਾਣ ਨੂੰ ਤਿਆਰ ਹੋਏ ਬੈਠੇ ਆ। ਜਿੱਦਣ ਇੱਕ ਵਪਾਰੀ ਮਰਦਾ ਨਾ, ਉਦਣ ਹਜ਼ਾਰ ਵਪਾਰੀ ਸਾਡਾ ਬਾਹਰ ਜਾਣ ਵਾਸਤੇ ਬੋਰੀ ਬਸਤਰਾ ਬੰਨ੍ਹ ਲੈਂਦਾ। ਇਹ ਕਹਿੰਦੇ ਅਸੀਂ ਸਾਡੇ ਬਾਹਰੋਂ ਬੰਦੇ ਆ ਕੇ ਇੱਥੇ ਨੌਕਰੀਆਂ ਕਰਿਆ ਕਰਨਗੇ, ਗੋਰੇ ਆ ਕੇ ਨੌਕਰੀਆਂ ਕਰਨਗੇ। ਮੈਂ ਕਹਿੰਦਾ ਸਾਡੇ ਤੁਸੀਂ ਦੇਖੋ ਹੁਣ ਇਹਨਾਂ ਦੀ ਦੁਕਾਨ 'ਤੇ ਕਿੰਨੇ ਕਾਰੀਗਰ ਕੰਮ ਕਰਦੇ, ਤੁਸੀਂ ਸੋਚ ਕੇ ਦੇਖੋ ਉਹਨਾਂ ਦੇ ਘਰਾਂ ਦੇ ਵਿੱਚ ਕੀ ਹਾਲ ਹੋਊਗਾ। ਭਗਵੰਤ ਮਾਨ ਜੀ ਨੂੰ ਮੈਂ ਫੇਰ ਕਹਿਣਾ ਚਾਹੁੰਦਾ ਵੀ ਬਹੁਤ ਵਾਰੀ ਤੁਸੀਂ ਸਟੇਜਾਂ ਤੋਂ ਕਹਿ ਰਹੇ ਵੀ ਅਸੀਂ ਮੀਟਿੰਗਾਂ ਕਰ ਲਈਆਂ, ਮੀਟਿੰਗਾਂ ਕਰ ਲਈਆਂ, ਕਦੇ ਕਿਸੇ ਵਪਾਰੀ ਨਾਲ, ਜਿਹੜੇ ਛੋਟੇ ਵਪਾਰੀਆਂ ਨਾਲ ਮੀਟਿੰਗ ਕੀਤੀ ਸਾਨੂੰ ਦਿਖਾ ਤਾਂ ਦਿਓ ਕਿਹੜੇ ਵਪਾਰੀਆਂ ਸੀਗੇ। ਸਾਡੇ ਬਠਿੰਡੇ ਪੁੱਛ ਕੇ ਦੇਖੋ ਤੁਸੀਂ ਮਨਪ੍ਰੀਤ ਨੂੰ, ਪੰਜਾਹ ਐਮ ਸੀ ਜਿੱਤੇ ਸੀ, ਪੰਜਾਹ ਚੋਂ ਤਰਤਾਲੀ ਉਹਨਾਂ ਦੇ ਸੀਗੇ। ਉਹੀ ਬੰਦਾ ਇੰਨੇ ਵੋਟਾਂ 'ਤੇ ਹਾਰ ਗਿਆ ਸੀਗਾ, ਕਿਤੇ ਸੋਚਿਆ ਵੀ ਨਹੀਂ ਸੀਗਾ। ਤਾਂ ਇਹ ਸਾਡੇ ਇਹ ਸਰਕਾਰ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਐ ਹੋਇਆ ਪਿਆ ਵੀ ਇੱਕ ਬਾਈ ਇਲੈਕਸ਼ਨ ਜਿੱਤ ਲਿਆ ਤੇ ਪਤਾ ਨਹੀਂ ਅਸੀਂ ਕਿੱਡਾ ਕੁ ਵੱਡਾ ਤੀਰ ਮਾਰ ਲਿਆ।
ਅਬੋਹਰ ਵਿੱਚ ਇੱਕ ਕੱਪੜਾ ਵਪਾਰੀ ਜਿਹਦੀ ਕਿ ਵੀਅਰ ਵੈਲ ਦੇ ਨਾਂ ਨਾਲ ਟੇਲਰ ਦੀ ਦੁਕਾਨ ਵੀ ਮਸ਼ਹੂਰ ਸੀ, ਨਾਲ ਕੱਪੜੇ ਦਾ ਕੰਮ ਵੀ ਸੀ। ਸਾਰਾ ਪੰਜਾਬ ਉਹਨਾਂ ਨੂੰ ਜਾਣਦਾ ਹੈ, ਸਾਰੇ ਪੰਜਾਬ 'ਚ ਉਹਨਾਂ ਦਾ ਨਾਮ ਹੈ। ਅੱਜ ਦਿਨ ਦਿਹਾੜੇ ਹੱਤਿਆ ਕਰ ਦਿੱਤੀ ਗਈ ਹੈ, ਗੋਲੀਆਂ ਮਾਰ ਦਿੱਤੀਆਂ ਗਈਆਂ। ਪੁਲਿਸ ਪ੍ਰਸ਼ਾਸਨ, ਸਰਕਾਰ, ਲਾ ਐਂਡ ਆਰਡਰ ਕਿੱਥੇ ਹੈ? ਕੀ ਪੰਜਾਬ 'ਚ ਵਪਾਰੀ ਸੇਫ ਹੈ? ਕੀ ਪੰਜਾਬ ਦੇ ਵਿੱਚ ਜੋ ਭਗਵੰਤ ਸਿੰਘ ਮਾਨ ਕਹਿੰਦੇ ਆ ਕਿ ਰੰਗਲਾ ਪੰਜਾਬ ਬਣ ਰਿਹਾ, ਉਹ ਰੰਗਲਾ ਪੰਜਾਬ ਬਣ ਰਿਹਾ? ਇਸ ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਵਪਾਰੀਆਂ ਦੇ ਵਿੱਚ ਫੈਲੇ ਡਰ ਨੂੰ ਲੈ ਕੇ, ਵਪਾਰੀਆਂ ਦੀਆਂ ਹੋ ਰਹੀਆਂ ਇਹ ਹੱਤਿਆਵਾਂ ਨੂੰ ਲੈ ਕੇ ਸਾਡੇ ਨਾਲ ਪੰਜਾਬ ਪ੍ਰਦੇਸ਼ ਵਪਾਰ ਮੰਡਲ ਦੇ ਪ੍ਰਧਾਨ ਨੇ ਅਮਿਤ ਕਪੂਰ ਜੀ, ਉਹਨਾਂ ਨਾਲ ਇਸ ਵਿਸ਼ੇ ਤੇ ਗੱਲਬਾਤ ਕਰਾਂਗੇ। ਕਪੂਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਪੂਰ ਸਾਹਿਬ, ਕਿਵੇਂ ਦੇਖਦੇ ਹੋ? ਸਭ ਤੋਂ ਪਹਿਲਾਂ ਮੈਂ ਘਟਨਾ ਤੇ ਪ੍ਰਤੀਕਿਰਿਆ ਲੈਣੀ ਚਾਹੁੰਦਾ, ਜਿਹੜਾ ਅਬੋਹਰ ਦੇ ਵਿੱਚ ਐਡਾ ਨਾਮਵਰ ਬੰਦੇ ਦਾ ਦਿਨ ਦਿਹਾੜੇ ਕਤਲ ਹੋ ਜਾਣਾ।
ਪੰਜਾਬ ਦੇ ਵਿੱਚ ਅੱਜ ਦੀ ਗੱਲ ਕਰੀਏ ਤਾਂ ਵਪਾਰੀਆਂ ਵਾਸਤੇ ਖਾਸ ਕਰਕੇ ਮੈਂ ਗੱਲ ਕਰੂੰਗਾ ਕਿ ਇਹਦਾ ਤਾਂ ਰੱਬ ਹੀ ਰਾਖਾ ਹੈ। ਐਸਾ ਪ੍ਰਸ਼ਾਸਨ, ਐਸਾ ਕਾਨੂੰਨ ਵਿਵਸਥਾ, ਐਸਾ ਲਾਅ ਐਂਡ ਆਰਡਰ ਅਸੀਂ ਜ਼ਿੰਦਗੀ ਭਰ ਨਹੀਂ ਦੇਖਿਆ। ਮੇਰੀ ਵੀ ਸੱਠ ਸਾਲ ਦੇ ਨੇੜੇ ਹੋਣ ਚੱਲੀ ਹੈ ਉਮਰ, ਜ਼ਿੰਦਗੀ 'ਚ ਕਦੇ ਐਸਾ ਨਹੀਂ ਸੋਚਿਆ ਸੀਗਾ ਵੀ ਐਂ ਵੀ ਹਾਲਾਤ ਹੁੰਦੇ ਆ। ਔਰ ਤੁਸੀਂ ਦੇਖੋ ਕਿ ਇੰਨਾ ਕੁਝ ਹੋਣ ਦੇ ਬਾਵਜੂਦ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਸਾਡੇ ਮੁੱਖ ਮੰਤਰੀ ਸਾਹਿਬ ਅੱਜ ਵੀ ਸਟੇਜਾਂ 'ਤੇ ਖੜ੍ਹ ਕੇ ਉਹ ਕਹਿੰਦੇ ਨੇ ਰੰਗਲੇ ਪੰਜਾਬ ਦੇ ਗੱਲਾਂ ਕਰਕੇ ਉਹਨਾਂ ਦਾ ਕਿਸੇ ਮਰਜ਼ੀ ਜਿਹੜੇ ਮਰਜ਼ੀ ਸਟੇਜ 'ਤੇ ਖੜ੍ਹ ਜਾਣ, ਉਹਨਾਂ ਦਾ ਪਤਾ ਨਹੀਂ ਲੱਗਦਾ ਕਿੱਥੇ ਆ ਕੇ ਆਪਣਾ ਰੰਗਲਾ ਪੰਜਾਬ ਕਹਿ ਕੇ ਅਤੇ ਆਪਣਾ ਨੱਚ ਨੱਚਣਾ ਸ਼ੁਰੂ ਕਰ ਦੇਣ। ਇਹੋ ਜਿਹੀਆਂ ਗੱਲਾਂ ਕਰਕੇ ਲੋਕਾਂ ਨੂੰ ਚੁਟਕਲੇ ਸੁਣਾ ਕੇ ਚਲੇ ਜਾਣ। ਅੱਜ ਲੋਕ ਇਹ ਚੀਜ਼ਾਂ ਤੋਂ ਉੱਗ ਗਏ। ਕਹਿੰਦਾ ਹਰ ਬੰਦੇ ਦੇ ਦਿਮਾਗ 'ਚ ਇੱਕੋ ਗੱਲ ਆਈ ਵੀ ਹੈ ਵੀ ਰੱਬਾ ਖੈਰ ਕਰੋ ਯਾਰ, ਜੇ ਤੁਹਾਡੇ ਕੋਲ ਗਲਤੀ ਹੋ ਗਈ, ਤੁਹਾਡੇ ਕੋਲੇ ਨਹੀਂ ਚੱਲਦਾ ਪੰਜਾਬ, ਕਹਿੰਦੇ ਨੇ ਗਲਤੀ ਨਾਲ ਕਦੇ ਕੁਛ ਹੋ ਜਾਂਦਾ। ਕੋਈ ਮੰਨ ਲਓ ਮੈਨੂੰ ਮੈਂ ਕੋਈ ਗੱਡੀ ਫੜ ਲਈ, ਮੈਂ ਚਲਾਉਣ ਲੱਗ ਗਿਆ ਅਤੇ ਮੈਨੂੰ ਨਹੀਂ ਆਉਂਦੀ ਚਲਾਉਣੀ, ਅਤੇ ਜੇ ਨਹੀਂ ਆਉਂਦੀ ਤਾਂ ਹੱਥ ਜੋੜ ਦਿਓ, ਭਾਈ ਮੇਰੇ ਤੋਂ ਗਲਤੀ ਹੋ ਗਈ, ਮੈਂ ਨਹੀਂ ਚਲਾ ਸਕਦਾ। ਯਾਰ ਇੰਨਾ ਨਾ ਮਾੜਾ ਕਰਕੇ ਜਾਓ, ਲੋਕਾਂ ਦੇ ਪੁੱਤ ਨਾ ਮਰਵਾਓ। ਆਪਾਂ ਕਹਿੰਦੇ ਹਾਂ ਇੱਕ ਸਟੇਜਾਂ 'ਤੇ ਖੜ੍ਹ ਕੇ ਅਸੀਂ ਨਸ਼ਾ ਵਿਰੁੱਧ ਉਹ ਚਲਾ ਰੱਖਿਆ ਅਤੇ ਲੋਕਾਂ ਦੇ ਪੁੱਤ ਮਰੇ ਆ, ਅਤੇ ਉਹਨਾਂ ਦਾ ਯਾਰ ਜਿਹੜੇ ਪੁੱਤ ਆਹ ਮਰ ਰਹੇ ਇਹਨਾਂ ਦਾ ਕੌਣ ਜ਼ਿੰਮੇਵਾਰ ਹੋਊਗਾ? ਬਹੁਤ ਮਾੜਾ ਹਾਲ ਹੈ ਅੱਜ ਦੀ ਡੇਟ ਦੇ ਵਿੱਚ। ਜੇ ਅਸੀਂ ਗੱਲ ਕਰੀਏ ਤਾਂ ਇਹਨਾਂ ਲੋਕਾਂ ਦਾ ਮਤਲਬ ਸਾਡੇ ਵਪਾਰੀਆਂ ਦੇ ਵਿੱਚ ਤਾਂ ਏਡੀ ਵੱਡੀ ਦਹਿਸ਼ਤ ਹੈ। ਉਹ ਕਹਿੰਦੇ ਨਾ ਸਵੇਰੇ ਵੀ ਰੋਂਦੇ ਉੱਠਦੇ ਆ ਅਤੇ ਰਾਤ ਨੂੰ ਵੀ ਸੌਂਦੇ ਰੋਂਦੇ ਆ ਵੀ ਯਾਰ ਪਤਾ ਨਹੀਂ ਉੱਥੇ ਕੀ ਬਣੂਗਾ। ਔਰ ਲੋਕ ਮੈਂ ਕਹਿੰਦਾ ਹਰ ਬੱਚੇ ਬੱਚੇ ਨੂੰ ਪਤਾ ਹੈ ਵੀ ਅੱਜ ਪੰਜਾਬ ਦੇ ਅੰਦਰ ਕੀ ਹਾਲਾਤ ਹੈ, ਪਰ ਇਹ ਅੱਜ ਇਹਨਾਂ ਦੇ ਸੁਪਰੀਮੋ ਆਏ ਫਿਰਦੇ ਆ, ਉਹ ਵੀ ਕਹਿ ਰਹੇ ਆ ਕਿ ਪੌ ਮੈਂ ਕੱਲ੍ਹ ਉਹਨਾਂ ਦਾ ਭਾਸ਼ਣ ਸੁਣ ਰਿਹਾ ਸੀ, ਉਹ ਸੁਣ ਕੇ ਹੈਰਾਨੀ ਆਉਂਦੀ ਹੈ। ਕਹਿੰਦੇ ਪੂਰੀ ਲਾਈਫ ਦੇ ਵਿੱਚ ਅੱਜ ਤੱਕ ਤੁਸੀਂ ਕਹਿੰਦਾ ਕਦੇ ਕੈਬਨਿਟ ਮੰਤਰੀ ਦੇਖਿਆ ਕਦੇ? ਕਹਿੰਦਾ ਆਹ ਦੇਖੋ, ਕਹਿੰਦਾ ਤੁਹਾਡੇ ਨਾਲ ਕੈਬਨਿਟ ਮੰਤਰੀ ਬੈਠੇ ਆ। ਕਹਿੰਦਾ ਕਿੱਡੀ ਵੱਡੀ ਮਤਲਬ ਉਹਨਾਂ ਨੇ ਗੱਲ ਸੁਣਾਈ ਲੋਕਾਂ ਨੂੰ, ਔਰ ਉਹ ਸੁਣ ਕੇ ਵੀ ਲੋਕ ਹੈਰਾਨ ਹੋ ਗਏ ਹੋਣੇ ਵੀ ਯਾਰ ਦੇਖੋ ਯਾਰ ਕਿੱਡਾ ਸੁਪਰੀਮੋ ਹੈ ਤਾਂ ਕਿਸੇ ਪਾਰਟੀ ਦਾ ਤਾਂ ਬੜੀ ਵੱਡੀ ਨੌਲੇਜ ਰੱਖਦਾ ਯਾਰ ਬੰਦਾ। ਉਹਨਾਂ ਨੇ ਏਡੇ ਵੱਡੇ ਤਰੀਕੇ ਨਾਲ ਦੱਸਿਆ ਕਿ ਅੱਜ ਤੁਹਾਡੇ ਵਿੱਚ ਕੇਜਰੀਵਾਲ ਜੀ ਦੱਸ ਰਹੇ ਹੈ ਕਿ ਕੈਬਨਿਟ ਮੰਤਰੀ ਇਹ ਬੈਠੇ ਤੁਹਾਡੇ ਸਾਹਮਣੇ, ਤੁਸੀਂ ਸਾਹਮਣੇ ਗੱਲਾਂ ਕਰ ਰਹੇ ਹੋ, ਤੁਹਾਨੂੰ ਤਾਂ ਕਦੇ ਕੈਬਨਿਟ ਮੰਤਰੀ ਮਿਲੇ ਨਹੀਂ ਸੀਗੇ। ਉਹ ਯਾਰ ਇਹੋ ਜਿਹੀਆਂ ਚੀਜ਼ਾਂ ਦੇਖਦੇ ਹੋਏ ਅੱਜ ਸਾਡਾ ਪੰਜਾਬ ਜਿਹੜਾ ਹੈ ਰੰਗਲਾ ਪੰਜਾਬ ਤਾਂ ਨਹੀਂ ਮੈਂ ਅੱਜ ਕਹੂੰਗਾ, ਅੱਜ ਸਾਡੇ ਪੰਜਾਬ ਨੂੰ ਨਜ਼ਰ ਲੱਗ ਗਈ। ਅੱਜ ਅਸੀਂ ਰੱਬ ਤੋਂ ਆਸਰਾ ਕਰ, ਉਹ ਕਹਿੰਦਾ ਨਾ ਦੁਆ ਮੰਗਦੇ ਹਾਂ ਕਿ ਰੱਬਾ ਕੋਈ ਨਾ ਕੋਈ ਇਹਨਾਂ ਨੂੰ ਚੰਗੀ ਬੁੱਧੀ ਦੇ ਅਤੇ ਸਾਡੇ ਵਪਾਰੀਆਂ ਦਾ। ਔਰ ਮੈਂ ਕਹਿੰਦਾ ਕਿ ਅੱਜ ਇੱਕ ਨਹੀਂ, ਅੱਜ ਹਜ਼ਾਰਾਂ ਕਾਂਡ ਹੋ ਚੁੱਕੇ ਸਾਡੇ ਪੰਜਾਬ 'ਚ, ਹਜ਼ਾਰਾਂ ਲੋਕਾਂ ਦੇ ਫਿਰੌਤੀਆਂ ਹੋ ਰਹੀਆਂ, ਪਰ ਇਹਨਾਂ ਲੋਕਾਂ ਦੇ ਸਿਰ 'ਤੇ ਵੀ ਜੂੰ ਨਹੀਂ ਸਰਕਰੀ। ਔਰ ਇਹਨਾਂ ਨੂੰ ਅੱਜ ਤੁਸੀਂ ਪੁੱਛ ਲਓ, ਅੱਜ ਵੀ ਕਿਸੇ ਨਾ ਕਿਸੇ ਕਿਸੇ ਨਾ ਕਿਸੇ ਸ਼ਹਿਰ 'ਚ ਖੜ੍ਹੇ ਇਹ ਪੂਰੇ ਰੰਗਲੇ ਪੰਜਾਬ ਦੇ ਨਾਅਰੇ ਲਾ ਰਹੇ ਹੋਣੇ। ਮੈਨੂੰ ਨਹੀਂ ਸਮਝ ਆਉਂਦੀ ਇਹ ਕੀ ਹੋ ਰਿਹਾ।
ਕੀ ਮੰਨਦੇ ਹੋ, ਮਤਲਬ ਇੱਕ ਨਾਮਵਰ ਤੁਹਾਡੇ, ਤੁਸੀਂ ਦੱਸ ਵੀ ਰਹੇ ਸੀ ਕਿ ਤੁਹਾਡੇ ਸਾਥੀ ਵੀ ਨੇ ਉਹ ਜਿਹੜੇ ਵੀਅਰਵੈਲ ਦੇ ਮਾਲਕ ਨੇ, ਉਹਨਾਂ ਦੇ ਜਿਨ੍ਹਾਂ ਦੀ ਡੈਥ ਹੋਈ ਉਹਨਾਂ ਦੇ ਭਰਾ, ਮਤਲਬ ਕੀ ਕਸੂਰ ਕੀ ਆ ਉਹਨਾਂ ਦਾ? ਕਸੂਰ ਵੀ ਤਾਂ ਪਤਾ ਲੱਗੇ।
ਬੀਅਰ ਵੈਲ ਦੇ ਮੈਂ ਤੁਹਾਨੂੰ ਦੁਬਾਰਾ ਦੱਸ ਦਿੰਦਾ, ਬੀਅਰ ਵੈਲ ਦੇ ਜਿਹੜੇ ਮਾਲਕ ਹੈ ਜਗਤ ਵਰਮਾ ਜੀ, ਉਹ ਸਾਡੇ ਪੰਜਾਬ ਪ੍ਰਦੇਸ਼ ਵਪਾਰ ਮੰਡਲ ਦੇ ਵਿੱਚ ਵਾਈਸ ਪ੍ਰਧਾਨ ਹੈ।
ਅਸੀਂ ਬੰਬੇ ਸਾਡੀ ਮੀਟਿੰਗ ਹੋਈ ਸੀ, ਮੇਰੇ ਨਾਲ ਹੀ ਪਿਛਲੇ ਹਫਤੇ ਦੀ ਗੱਲ ਹੀ ਕਰ ਰਿਹਾ ਮੈਂ ਮੈਂ ਤੇ ਉਹ ਇਕੱਠੇ ਅਸੀਂ ਬੰਬੇ ਜਾ ਕੇ ਆਏ ਮੀਟਿੰਗ ਦੇ ਵਿੱਚ, ਜਿਹੜੀ ਆਲ ਇੰਡੀਆ ਵਪਾਰ ਮੰਡਲ ਦੀ ਮੀਟਿੰਗ ਸੀ, ਔਰ ਉੱਥੇ ਉਦੋਂ ਵੀ ਅਸੀਂ ਇਹ ਗੱਲਾਂ ਕਰ ਰਹੇ ਸੀ। ਪਰ ਜਿਹੜੀ ਚੀਜ਼ ਅੱਜ ਪੰਜਾਬ ਦੇ ਵਿੱਚ ਹੋ ਰਹੀ ਹੈ ਨਾ, ਇਹ ਇਸ ਚੀਜ਼ ਬਾਰੇ ਕਦੇ ਕਿਸੇ ਨੇ ਸੋਚਿਆ ਵੀ ਨਹੀਂ ਸੀ ਵੀ ਇਹ ਐਂ ਵੀ ਕੁਝ ਹੁੰਦਾ ਹੈ। ਪਰ ਅੱਜ ਪੰਜਾਬ ਦੇ ਅੰਦਰ ਐਡਾ ਹਾਲਾਤ, ਇੰਨਾ ਉਹ ਕਹਿੰਦਾ ਫਿਰੌਤੀਆਂ ਵਾਲਾ ਸਿਸਟਮ, ਇੰਨਾ ਕੁਝ ਗੁੰਡਾਗਰਦੀ ਹੋਣ ਦੇ ਬਾਵਜੂਦ ਵੀ ਅੱਜ ਅਸੀਂ ਰੋ ਨਹੀਂ ਸਕਦੇ। ਅੱਜ ਸਾਡੇ ਹਾਲਾਤ ਐਸੇ ਬਣੇ ਹੋਏ, ਤੁਸੀਂ ਦੇਖੋ ਪਹਿਲੇ ਸਾਡੇ ਬਠਿੰਡੇ ਕਾਂਡ ਹੋਇਆ, ਬਠਿੰਡੇ ਤੋਂ ਬਾਅਦ ਅੰਮ੍ਰਿਤਸਰ ਕਾਂਡ ਹੋਇਆ, ਅੰਮ੍ਰਿਤਸਰ ਤੋਂ ਬਾਅਦ ਮੋਗੇ ਤੁਹਾਡੇ ਪ੍ਰਿੰਸ ਜੁਐਲਰ ਵਾਲਾ ਸੀ ਉਹ ਕਾਂਡ ਹੋਇਆ, ਉਹਦੇ ਬਾਅਦ ਮੋਗੇ ਹੁਣ ਡਾਕਟਰ ਦਾ ਤੁਸੀਂ ਲੈ ਲਓ, ਉਦੋਂ ਪਹਿਲੇ ਸਾਡੇ ਬਠਿੰਡੇ ਲਲਿਤ ਦੇ ਗੋਲੀਆਂ ਮਾਰ ਕੇ ਪਾਠਕ ਦੇ ਭੁਲੇਖੇ ਜਾ ਕੇ। ਤੁਸੀਂ ਦੇਖੋ ਵੀ ਕਿੰਨੇ ਤੁਹਾਨੂੰ ਗਿਣਾਵਾਂ। ਔਰ ਪੁਲਿਸ ਉੱਤੋਂ ਹੱਸ ਕੇ ਕਹਿ ਦਿੰਦੀ ਹੈ, ਕਪੂਰ ਸਾਹਿਬ ਹੁਣ ਤਾਂ ਦੁਕਾਨਾਂ ਖੁਲਵਾ ਦਿਓ ਯਾਰ, ਬੰਦੇ ਟਰੇਸ ਹੋ ਗਏ। ਉਹ ਯਾਰ ਤੁਹਾਡੇ ਬੰਦੇ ਟਰੇਸ ਹੋ ਗਏ, ਮੈਂ ਕੀ ਲੈਣਾ ਹੈ? ਸਾਡਾ ਬੰਦਾ ਮਰ ਗਿਆ ਉਹ ਵਾਪਸ ਆ ਜਾਊਗਾ। ਅੱਜ ਸਾਡਾ ਸੰਜੇ ਵਰਮਾ ਜਿਹੜਾ ਤੁਹਾਡਾ ਅਬੋਹਰ ਤੋਂ ਜਿਹੜਾ ਗਿਆ, ਕੋਈ ਪ੍ਰਸ਼ਾਸਨ ਤੁਹਾਡਾ, ਕੋਈ ਸਰਕਾਰ ਤੁਹਾਡੀ ਜ਼ਿੰਮੇਵਾਰੀ ਲੈਂਦੀ ਹੈ ਕਿ ਉਹਨੂੰ ਵਾਪਸ ਦਵਾ ਦੋਗੇ ਤੁਸੀਂ? ਇੱਕ ਬੰਦਾ ਤਾਂ ਤੁਸੀਂ ਦੱਸੋ ਨਾ ਤੁਸੀਂ, ਫਿਰ ਤੁਹਾਡੇ ਸਰਕਾਰ ਤੋਂ ਅਸੀਂ ਕਰਾਉਣਾ ਕੀ ਹੈ ਯਾਰ? ਤੁਸੀਂ ਹਰ ਰੋਜ਼ ਨਵਾਂ ਬੰਦਾ ਮਰਦਾ, ਹਰ ਰੋਜ਼ ਅਸੀਂ ਪਿੱਟ ਕੇ ਦਿਖਾ ਦਿੰਦੇ ਹਾਂ, ਪਰ ਸਰਕਾਰ ਹੈ ਕਿ ਅੱਜ ਵੀ ਉਹ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ ਹੈ। ਇੱਥੇ ਆ ਕੇ ਅੱਜ ਸਾਡੇ ਅੰਦਰੋਂ ਨਾ ਇੱਕ ਉਹ ਕਹਿੰਦਾ ਨਾ, ਕੀ ਕਹਿੰਦੇ ਹੁੰਦੇ ਆਪਾਂ, ਸੁੱਤੇ ਪਿਆਂ ਨੂੰ ਵੀ ਐਂ ਲੱਗਦਾ ਵੀ ਪਰਮਾਤਮਾ ਇਹਨਾਂ ਨੂੰ ਕੋਈ ਸਦਬੁੱਧੀ ਦੇ ਯਾਰ, ਕਦੇ ਤਾਂ ਕੋਈ ਸਦਬੁੱਧੀ ਮਿਲੂਗੀ ਤਾਂ ਕੋਈ ਨਾ ਕੋਈ ਸਾਡਾ ਭਲਾ ਹੋਊਗਾ, ਅਦਰਵਾਈਜ਼ ਤਾਂ ਪੰਜਾਬ ਦਾ ਬਹੁਤ ਬੁਰਾ ਹਾਲ ਹੈ। ਮੈਂ ਕਹਾਂ ਪਤਾ ਨਹੀਂ ਪਰਮਾਤਮਾ ਕਿਹੜੇ ਭੁਲੇਖੇ, ਉਹ ਕਹਿੰਦਾ ਮਾੜੇ ਕਰਮਾਂ ਦੇ ਕੋਈ ਫਲ ਦੇ ਰਿਹਾ ਹੋਊਗਾ, ਉਹੋ ਜਿਹਾ ਕੋਈ ਨਾ ਕੋਈ।
ਅੱਛਾ, ਇੱਕ ਗੱਲ ਦੱਸਿਓ, ਤੁਹਾਡੇ ਕੋਲੇ ਤਾਂ ਵਪਾਰੀ ਸਮੱਸਿਆਵਾਂ ਲੈ ਕੇ ਆਉਂਦੇ ਹੀ ਆ, ਤੁਹਾਡੇ ਨਾਲ ਤਾਂ ਡਿਸਕਸ ਕਰਦੀ ਹੈ, ਠੀਕ ਹੈ, ਔਨ ਰਿਕਾਰਡ ਨਹੀਂ ਕਰਦੇ, ਪੁਲਿਸ ਪ੍ਰਸ਼ਾਸਨ ਕੋਲੇ ਨਹੀਂ ਕਰਦੇ, ਤੁਹਾਨੂੰ ਤਾਂ ਦੱਸਦੇ ਹੀ ਹੋਣਗੇ ਕਿ ਵਪਾਰੀਆਂ ਦਾ ਅੱਜ ਕੀ ਹਾਲ ਹੈ। ਮਤਲਬ ਤੁਸੀਂ ਕਿਹਾ ਕਿ ਰੋਂਦੇ ਹੀ ਉੱਠਦੇ ਤੇ ਰੋਂਦੇ ਹੀ ਸੌਂਦੇ, ਸੌਂਦੇ ਵੀ ਰੋਂਦੇ ਹੀ ਹੈ, ਪਰ ਤੁਹਾਡੇ ਕੋਲੇ ਆ ਕੇ ਦੱਸਦੇ ਹੋਣਗੇ ਵੀ ਕੀ ਕੁਛ, ਕੀ ਫੋਨ ਆਉਂਦੇ ਨੇ, ਕਿਸ ਤਰੀਕੇ ਨਾਲ ਪਰੇਸ਼ਾਨ ਨੇ ਉਹ।
ਮਨਿੰਦਰ ਜੀ, ਕਈ ਚੀਜ਼ਾਂ ਹੁੰਦੀਆਂ ਔਨ the record ਆਪਾਂ ਨੂੰ ਕਹਿ ਜਾਂਦੇ ਹਾਂ, ਕਈ ਚੀਜ਼ਾਂ ਹੁੰਦੀਆਂ ਆਪਾਂ ਨਹੀਂ ਕਹਿ ਸਕਦੇ। ਪਰ ਜੇ ਮੈਂ ਅੱਜ ਵਪਾਰੀਆਂ ਦੀ ਗੱਲ ਕਰਾਂ ਤਾਂ ਬਹੁਤ ਸਾਰੇ ਮੇਰੇ ਐਸੇ ਵਪਾਰੀ ਵੀ ਹੈ, ਜੇ ਅੱਜ ਮੈਂ ਉਹਨਾਂ ਨਾਲ ਗੱਲ ਕਹਿ ਦੇਣਾ ਵੀ ਉਹਨਾਂ ਤੋਂ ਫਿਰੌਤੀਆਂ ਦਾ ਆਹ ਕੰਮ ਹੋਇਆ, ਤਾਂ ਸ਼ਰੇਆਮ ਸਾਡੇ ਅੱਗੇ ਵੀ ਐ ਮੁੱਕਰ ਜਾਣਗੇ, ਨਾ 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 ਸਾਡਾ ਕੋਈ ਲੈਣਾ ਦੇਣਾ ਨਹੀਂ। ਇੰਨਾ ਡਰ ਬੈਠ ਚੁੱਕਿਆ, ਉਹ ਕਹਿੰਦੇ ਅੱਜ ਫਿਰੌਤੀ ਦੇਣ ਵਾਲਾ ਬੰਦਾ ਵੀ ਇਹ ਮੂੰਹੋਂ ਨਹੀਂ ਬੋਲਦਾ ਵੀ ਮੈਂ ਫਿਰੌਤੀ ਦਿੱਤੀ ਹੈ। ਫਿਰੌਤੀ ਦੇਣ ਵਾਲਾ ਬੰਦਾ ਵੀ ਅੱਜ ਇਹ ਕਹਿ ਰਿਹਾ ਕਿ ਨਾ ਜੀ ਨਾ, ਮੇਰੇ ਨਾਲ ਕੋਈ ਐਸੀ ਗੱਲ ਨਹੀਂ ਹੈ ਜੀ। ਪਰ ਉਸ ਬੰਦੇ ਨੂੰ ਇਹ ਨਹੀਂ ਪਤਾ ਵੀ ਇਸੇ ਬੰਦੇ ਕੋਲੇ ਜਾ ਕੇ ਤੁਸੀਂ ਗੱਲ ਕਰਕੇ ਆਏ ਹੋ ਵੀ ਆਪਾਂ ਪ੍ਰਸ਼ਾਸਨ ਕੋਲੇ ਚੱਲ ਕੇ ਆਵਾਂਗੇ, ਇਸੇ ਬੰਦੇ ਨਾਲ ਖੜ੍ਹ ਕੇ ਤੁਸੀਂ ਕਹਿ ਕੇ ਆਏ ਸੀ ਵੀ ਆਪਾਂ ਪ੍ਰਸ਼ਾਸਨ ਨਾਲ ਆਹ ਗੱਲ ਕਰਨੀ ਹੈ। ਪ੍ਰਸ਼ਾਸਨ ਨੂੰ ਵੀ ਪਤਾ ਹੈ ਕਿ ਆਹ ਮਤਲਬ ਜੇ ਪੰਜਾਬ ਦੇ ਅੰਦਰ ਅੱਜ ਹਰ ਸ਼ਹਿਰ ਦੇ ਅੰਦਰ ਕੀ ਹੋ ਰਿਹਾ, ਗਲੀ ਗਲੀ ਬਾਜ਼ਾਰ ਬਾਜ਼ਾਰ ਦੇ ਵਿੱਚ ਅੱਜ ਫਿਰੌਤੀਆਂ ਦਾ ਕੰਮ ਚੱਲ ਰਿਹਾ। ਅਤੇ ਤੁਸੀਂ ਇਹ ਦੇਖੋ ਕਿ ਅੱਜ ਸਰਕਾਰ ਦੇ ਦਿਮਾਗ ਦੇ ਵਿੱਚ ਜਮਾਂ ਹੀ ਨੇੜੇ ਤੇੜੇ ਵੀ ਹੈ ਨਹੀਂ, ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਕਿਸੇ ਦਾ ਵੀ ਕੋਈ ਵੀ। ਜੇ ਆਪਾਂ ਅੱਜ ਗੱਲ ਕਰੀਏ ਫਿਰੌਤੀਆਂ ਦੀ ਗੱਲ ਕਰੀਏ ਤਾਂ ਤੁਸੀਂ ਦੇਖੋ ਕਿ ਰੋਜ਼ ਉਹ ਕਹਿੰਦਾ ਨਾ ਲੋਕਾਂ ਨੂੰ ਫੋਨ ਆ ਰਹੇ ਆ ਅਣਪਛਾਤੇ ਨੰਬਰਾਂ ਤੋਂ, ਔਰ ਉਹ ਸਰਕਾਰ ਕੋਲੇ ਜਾ ਕੇ ਆਪਣਾ ਰੋਣਾ ਰੋਲੇ ਰੋਏ ਜਾਂਦੇ ਆ, ਅਤੇ ਜਿੱਥੇ ਸਰਕਾਰ ਉਹਨਾਂ ਨੂੰ ਉਹ ਕਹਿੰਦਾ ਨਾ ਮਾੜਾ ਮੋਟਾ ਸਹਾਰਾ ਦੇ ਕੇ ਭੇਜ ਦਿੰਦੀ ਹੈ, ਉਹ ਤੋਂ ਬਾਅਦ ਉਹਨਾਂ ਨੂੰ ਘਰੇ ਬੈਠਣ ਨੂੰ ਟਿਕਾ ਤਾਂ ਆਉਂਦਾ ਨਹੀਂ। ਫਿਰ ਉਹ ਫਿਰ ਸੁੱਤੇ ਪਏ ਸੋਚੀ ਜਾਂਦੇ ਹੁੰਦੇ ਆ ਵੀ ਯਾਰ ਸਰਕਾਰ ਦਾ ਕੀ ਹੈ, ਅੱਜ ਫਲਾਣਾ ਮਰ ਗਿਆ। ਹੁਣ ਤੁਸੀਂ ਦੇਖੋ ਅੱਜ ਜਿਵੇਂ ਸੰਜੇ ਵਰਮਾ ਦੇ ਗੋਲੀਆਂ ਮਾਰ ਕੇ ਮਾਰਤਾ, ਅੱਜ ਤੁਸੀਂ ਦੇਖੋ ਕਿ ਹਜ਼ਾਰ ਬੰਦਾ ਐਸਾ ਨਿਕਲਿਆ ਆਊਗਾ ਜਿਹੜਾ ਕਹੂਗਾ ਯਾਰ ਮੇਰੀ ਫਰੋਤੀ ਆਈ ਵੀ ਹੈ, ਮੈਂ ਵੀ ਜਾ ਕੇ ਦੇ ਆਵਾਂ ਯਾਰ, ਅੱਜ ਮੈਂ ਵੀ ਜਾ ਕੇ ਦੇਵਾਂ ਯਾਰ। ਕੀ ਹੈ ਆਪਾਂ ਕੀ ਪੰਜਾਬ ਕਦੋਂ ਸਾਨੂੰ ਪਤਾ ਲੱਗੂ ਕਿ ਆਹ ਮਾੜੇ ਕਰਮ ਦਾ ਕਰਨ ਵਾਲੇ ਦਾ ਆਹ ਹਾਲ ਕਰਤਾ ਯਾਰ, ਆਹ ਦੇਖੋ, ਉਦੋਂ ਤੁਹਾਡਾ ਹੌਸਲਾ ਬਣੂਗਾ। ਪਰ ਉਸ ਚੀਜ਼ ਦੇ ਵਿੱਚ ਤਾਂ ਅਸੀਂ ਆਏ ਨਹੀਂ। ਆਹ ਸਾਡਾ ਨਰਿੰਦਰਦੀਪ ਗੋਨਿਆਣੇ ਵਾਲਾ ਗੈਂਡ ਦੇਖ ਲਓ, ਉਹ ਬੰਦੇ ਨੇ ਕੀ ਕੀਤਾ ਯਾਰ ਦੱਸੋ। ਅਤੇ ਜੇ ਉੱਥੇ ਪੁਲਿਸ ਦਾ ਕਸੂਰ ਕੱਢਦੇ ਆ ਤਾਂ ਪੁਲਿਸ ਕਹਿੰਦੀ ਹੈ ਤੁਸੀਂ ਸਾਨੂੰ ਮਾੜਾ ਨਾ ਕਹੋ। ਜੇ ਤੁਸੀਂ ਪੁਲਿਸ ਨੂੰ ਅਸੀਂ ਗੱਲ ਕਰੀਏ, ਅੱਜ ਉਸ ਘਰ ਦੇ ਵਿੱਚ ਇੱਕ ਮਹੀਨਾ ਹੋ ਗਿਆ, ਉਹ ਕਹਿੰਦਾ ਨਾ ਸਵੇਰੇ ਵੀ ਰੋਟੀ ਘਰੇ ਨਹੀਂ ਪੱਕਦੀ ਅਤੇ ਰਾਤ ਨੂੰ ਵੀ ਰੋਟੀ ਨਹੀਂ ਘਰੇ ਪੱਕਦੀ, ਔਰ ਉਹਨਾਂ ਦੇ ਅੰਦਰੋਂ ਇਹ ਬਦਦੁਆ ਨਿਕਲੀ ਜਾਂਦੀ ਹੈ ਯਾਰ ਸਾਡਾ ਕੀ ਕਸੂਰ ਸੀ। ਔਰ ਉਹਨਾਂ ਬੰਦਿਆਂ ਦਾ ਕਸੂਰ ਵੀ ਦੱਸੋ ਕੀ ਹੈ। ਮੈਂ ਕਹਿੰਦਾ ਲੱਖ ਮਾੜਾ ਹੋਊਗਾ ਉਹਦਾ ਮੁੰਡਾ, ਪਹਿਲੀ ਗੱਲ ਤਾਂ ਉਹਨੇ ਇੱਕ ਆਈਲੈਟਸ ਦਾ ਟੀਚਰ ਹੈ, ਕਦੇ ਉਹਨੇ ਇਸ ਚੀਜ਼ ਬਾਰੇ ਸੋਚਿਆ ਵੀ ਨਹੀਂ ਸੀਗਾ। ਮੈਂ ਕਹਿੰਦਾ ਜੇ ਮੰਨ ਕੇ ਚੱਲ ਲੈਂਦੇ ਹਾਂ, ਸਰਕਾਰ ਦੀ ਗੱਲ ਮੰਨ ਲੈਂਦੇ ਹਾਂ, ਜੇ ਮਾੜਾ ਮੋਟਾ ਜੇ ਮੰਨ ਕੇ ਚੱਲੋ ਇੱਕ ਅੱਧਾ ਨਸ਼ਾ ਕੀਤਾ ਵੀ ਹੋਊਗਾ, ਯਾਰ ਕੀ ਆਪਾਂ ਉਹਨੂੰ ਮਾਰ ਦਿਆਂਗੇ ਯਾਰ। ਇਹੋ ਜਿਹੀ ਚੀਜ਼ਾਂ ਕਰਕੇ ਤੁਸੀਂ ਕੀ ਲੋਕਾਂ 'ਚ ਦਿਖਾਉਣਾ ਚਾਹੁੰਦੇ ਹੋ? ਤੁਸੀਂ ਉਹ ਕਹਿੰਦਾ ਨਾ ਆਪਣੇ ਬੋਸ ਨੂੰ ਅਸੀਂ ਦਿਖਾਉਣਾ ਕਿ ਦੇਖੋ ਜੀ ਆਪਾਂ ਨਸ਼ਾ ਨਸ਼ਾ ਵਿਰੋਧੀ ਅਸੀਂ ਬਹੁਤ ਵੱਡਾ ਇੱਕ ਸਿਸਟਮ ਚਲਾ ਰੱਖਿਆ। ਉਹ ਲੋਕਾਂ ਦੇ ਵਿੱਚ ਇੱਕ ਟੈਰਰ ਪੈਦਾ ਕਰ ਦਿਓ, ਉਹਦੇ ਬਾਅਦ ਲੋਕੀ ਐ ਆਪੇ ਹੀ ਕਹਿਣ ਲੱਗ ਜਾਣ ਵੀ ਦੇਖੋ ਜੀ ਇਹ ਸਾਡਾ ਤਾਂ ਦਿਮਾਗ ਜਮਾਂ ਹੀ ਖਤਮ ਕਰਤਾ ਜੀ, ਇਹਨਾਂ ਨੇ ਤਾਂ ਬਹੁਤ ਵਧੀਆ ਕੰਮ ਕਰਤਾ ਜੀ। ਉਹ ਚੀਜ਼ ਜਿਹੜੀ ਹੈ ਇੱਕ ਬਾਜ਼ਾਰ ਦੇ ਵਿੱਚ ਇਹ ਖੜਾ ਕਰਨੀ ਚਾਹੁੰਦੇ ਆ, ਉਹ ਚੀਜ਼ ਬਿਨਾਂ ਉਹਦੇ ਨਹੀਂ ਖੜੀ ਹੋ ਸਕਦੀ ਬਿਨਾਂ।
ਅੱਛਾ, ਇੱਕ ਗੱਲ ਇੱਥੇ ਕਪੂਰ ਸਾਹਿਬ ਇਹ ਹੈ ਕਿ ਭਗਵੰਤ ਸਿੰਘ ਮਾਨ ਇਹ ਕਹਿੰਦੇ ਸੀ ਕਿ ਬਾਹਰੋਂ ਵਪਾਰੀ ਆ ਰਹੇ ਆ ਇਨਵੈਸਟ ਪੰਜਾਬ ਦੇ ਤਹਿਤ ਪੰਜਾਬ 'ਚ ਵਪਾਰ ਕਰਨ ਆ ਰਹੇ। ਆਹ ਹਾਲਾਤਾਂ ਨੂੰ ਦੇਖਦੇ ਕੀ ਲੱਗਦਾ ਹੈ ਕਿ ਕੋਈ ਬਾਹਰੋਂ ਆਊਗਾ ਜਾਂ ਅੰਦਰਲਿਆਂ ਦੇ ਮਨ ਦੇ ਵਿੱਚ ਵੀ ਇਹ ਵੀ ਬਾਹਰ ਤੁਰ ਜਾਈਏ?
ਪੰਜਾਬ ਦੇ ਅੰਦਰ ਮੈਂ ਕਹਿੰਦਾ ਇੱਕ ਵੀ ਵਪਾਰੀ ਬਾਹਰੋਂ ਨਹੀਂ ਆਇਆ। ਦੂਜੇ ਪਾਸੇ ਗੱਲ ਕਰ ਲਈਏ, ਜਿੰਨੇ ਵਪਾਰੀ ਅੱਜ ਬਠਿੰਡੇ ਪੰਜਾਬ ਦੇ ਵਿੱਚ ਬੈਠੇ ਆ, ਅੱਜ ਉਹ ਵੀ ਅੱਜ ਪੰਜਾਬ ਛੱਡ ਕੇ ਬਾਹਰ ਜਾਣ ਨੂੰ ਤਿਆਰ ਹੋਏ ਬੈਠੇ ਆ। ਜਿੱਦਣ ਇੱਕ ਵਪਾਰੀ ਮਰਦਾ ਨਾ, ਉਦਣ ਹਜ਼ਾਰ ਵਪਾਰੀ ਸਾਡਾ ਬਾਹਰ ਜਾਣ ਵਾਸਤੇ ਬੋਰੀ ਬਸਤਰਾ ਬੰਨ੍ਹ ਲੈਂਦਾ। ਇਹਨਾਂ ਨੂੰ ਤਾਂ ਗੱਲਾਂ ਆਉਂਦੀਆਂ ਆਪਣੇ, ਉਹ ਕਹਿੰਦੇ ਨਾ ਸਰਕਾਰ ਦੀਆਂ, ਜਿੱਥੇ ਮਰਜ਼ੀ ਲਿਆ ਕੇ ਤੰਬੂ ਲਾ ਕੇ ਤੇ ਉਹਨਾਂ ਲੋਕਾਂ ਦੇ ਵਿੱਚ ਤਾੜੀਆਂ ਮਰਵਾ ਲੀਆਂ। ਜਿਹਦਾ ਘਰ ਦਾ ਬੱਚਾ ਮਰਦਾ ਤੁਸੀਂ ਉਹਨੂੰ ਪੁੱਛ ਕੇ ਦੇਖੋ ਤੁਸੀਂ, ਉਹਦੇ ਘਰੇ ਹੁਣ ਮੇਰੇ ਬਠਿੰਡੇ ਵਾਲਿਆਂ ਨੂੰ ਗੋਲੀਆਂ ਵੱਜੀਆਂ, ਚਾਹੇ ਭੁਲੇਖੇ ਨਾਲ ਮਾਰ ਕੇ ਚਲੇ ਗਏ, ਉਹਦੀ ਕਿਸਮਤ ਚੰਗੀ ਸੀ ਉਹ ਬੰਦਾ ਬਚ ਗਿਆ, ਪਰ ਇਹਦੇ ਦੋ ਗੋਲੀਆਂ ਜਿਹੜੇ ਬੰਦੇ ਦੇ ਚੱਲੀਆਂ ਹੋਣ ਤਾਂ ਉਹ ਕਹਿੰਦੇ ਨੇ ਪਰਮਾਤਮਾ ਹੀ ਬਚਾ ਗਿਆ ਨਾ ਜੀ। ਅਤੇ ਇੱਥੇ ਵੀ ਪੰਜਾਬ ਨੂੰ ਵੀ ਉਹੀ ਮੈਂ ਕਹਿੰਦਾ ਵੀ ਇਹਨਾਂ ਦੇ ਆਸਰਾ ਤਾਂ ਸਾਡਾ ਖਤਮ ਹੋ ਗਿਆ, ਇਹਨਾਂ ਦੇ ਭਰੋਸਾ ਅੱਜ ਕਿਸੇ ਵਪਾਰੀ ਨੂੰ ਭਰੋਸਾ ਨਹੀਂ ਹੈ। ਅੱਜ ਰੱਬ ਦੇ ਭਰੋਸੇ ਸਾਡਾ ਪੰਜਾਬ ਹੈਗਾ, ਅੱਜ ਰੱਬ ਦੇ ਭਰੋਸੇ ਅਸੀਂ ਉੱਠ ਕੇ ਉਹ ਕਹਿੰਦਾ ਦੁਆ ਕਰਦੇ ਹਾਂ ਕਿ ਇਹਨਾਂ ਨੂੰ ਚੰਗੀ ਨਹੀਂ ਸੁੱਧ ਬੁੱਧੀ ਦੇ ਦੇ, ਕੋਈ ਨਾ ਕੋਈ ਚੰਗੇ ਕੰਮ ਹੋ ਜਾਣ। ਨਹੀਂ ਪੰਜਾਬ ਦਾ ਇਹ ਹਾਲ ਹੋਣਾ, ਮੈਂ ਕਹਿੰਦਾ ਪੰਜਾਬ ਛੱਡੋ, ਪੰਜਾਬ ਦੇ ਨੇੜੇ ਤੇੜੇ ਵੀ ਲੋਕ ਰਹਿਣਾ ਬੰਦ ਕਰ ਦੇਣਗੇ, ਐਡਾ ਬੁਰਾ ਹਾਲ ਪੰਜਾਬ ਦੇ ਅੰਦਰ ਹੋ ਚੁੱਕਿਆ। ਤੁਸੀਂ ਇਹ ਕਹਿੰਦੇ ਅਸੀਂ ਸਾਡੇ ਬਾਹਰੋਂ ਬੰਦੇ ਆ ਕੇ ਇੱਥੇ ਨੌਕਰੀਆਂ ਕਰਿਆ ਕਰਨਗੇ, ਗੋਰੇ ਆ ਕੇ ਨੌਕਰੀਆਂ ਕਰਨਗੇ। ਮੈਂ ਕਹਿੰਦਾ ਸਾਡੇ ਪੰਜ ਤੁਸੀਂ ਦੇਖੋ ਹੁਣ ਇਹਨਾਂ ਦੀ ਦੁਕਾਨ 'ਤੇ ਕਿੰਨੇ ਕਾਰੀਗਰ ਕੰਮ ਕਰਦੇ, ਤੁਸੀਂ ਸੋਚ ਕੇ ਦੇਖੋ ਉਹਨਾਂ ਦੇ ਘਰਾਂ ਦੇ ਵਿੱਚ ਕੀ ਹਾਲ ਹੋਊਗਾ।
ਅੱਜ ਪੰਜਾਬ ਦੇ ਅੰਦਰ ਐਡਾ ਵੱਡਾ ਟੈਨਸ਼ਨ ਖੜੀ ਹੋਈ ਹੈ, ਐਡਾ ਵੱਡਾ ਟੈਰਰ ਬਣ ਚੁੱਕਿਆ, ਇੱਕ ਇੰਨਾ ਹਊਆ ਬਣਾ ਚੁੱਕਿਆ, ਉਹ ਚੀਜ਼ ਤੁਸੀਂ ਖਤਮ ਨਹੀਂ ਕਰ ਸਕਦੇ। ਮੈਨੂੰ ਨਹੀਂ ਲੱਗਦਾ ਕਿ ਇਹ ਇਹਨਾਂ ਤੋਂ ਖਤਮ ਹੋਣੀ ਹੈ। ਜੇ ਅੱਜ ਇਹ ਚੀਜ਼ਾਂ ਐਸੇ ਐਜ it is ਜਿਹੜਾ ਡੂਢ ਸਾਲ ਰਹਿੰਦਾ ਜੇ ਰਹਿ ਗਿਆ ਨਾ, ਤਾਂ ਮੇਰੀ ਖਿਆਲ ਪੰਜਾਬ ਦਾ ਨਾਮ ਲੈਣ ਲੱਗੇ ਵੀ ਲੋਕ ਡਰਿਆ ਕਰਨਗੇ, ਯਾਦ ਰੱਖ ਲਿਓ ਤੁਸੀਂ।
ਇਹ ਹਾਲਾਤ।
ਹਾਂ,
ਅੱਛਾ, ਮਤਲਬ ਇਹ ਇੱਕ ਗੱਲ ਹੈ, ਮਤਲਬ ਜਿਵੇਂ ਪਹਿਲਾਂ ਵੀ ਤੁਹਾਨੂੰ ਪੁੱਛਿਆ, ਮਤਲਬ ਵਪਾਰੀ ਦਾ, ਕੋਈ ਵਪਾਰੀ ਹੈ, ਉਹਦਾ ਕਸੂਰ ਕੀ ਹੈ? ਮਤਲਬ ਕਿ ਉਹ ਜੇ ਚੰਗਾ ਕੰਮ ਕਰ ਲੈਂਦਾ ਹੈ, ਚਾਹੇ ਮਤਲਬ ਕੋਈ ਵੀ ਹੈ, ਉਹ ਕਾਮਯਾਬ ਹੋ ਜਾਂਦਾ, ਕੋਈ ਗੱਡੀ ਚੰਗੀ ਲੈ ਆਉਂਦਾ, ਕੋਈ ਮਕਾਨ, ਕੋਈ ਦੁਕਾਨ, ਕੋਈ ਸ਼ੋਰੂਮਾਂ 'ਚ ਵੱਧ ਲੈਂਦਾ, ਉਹਦਾ ਕਸੂਰ ਕੀ ਹੋ ਜਾਂਦਾ ਵੀ ਉਹਨੂੰ ਫਿਰ ਇਸ ਤਰੀਕੇ ਦੇ ਹਾਲਾਤਾਂ 'ਚੋਂ ਨਿਕਲਣਾ ਪੈ ਜਾਂਦਾ?
ਇਹ ਸਾਡੇ ਸਮਾਜ ਦੇ ਵਿੱਚ ਨਾ ਬਹੁਤ ਵੱਡੀ ਉਹ ਕਹਿੰਦੇ ਤਰੁੱਟੀ ਹੈ, ਬਹੁਤ ਵੱਡੀ ਇੱਕ ਮਾੜੀ ਸਾਡੇ ਦੁਖਦਾਈ ਗੱਲ ਹੈ ਕਿ ਜੇ ਅੱਜ ਕਿਸੇ ਦਾ ਚੰਗਾ ਕੰਮ ਚੱਲਦਾ, ਪਹਿਲੇ ਤਾਂ ਸਰਕਾਰਾਂ ਉਹਦੇ ਮਗਰ ਪੈ ਜਾਂਦੀਆਂ। ਤੁਸੀਂ ਦੇਖੋ ਕਿ ਹਰ ਤਰ੍ਹਾਂ ਦੇ ਟੈਕਸ ਉਹਦੇ ਦੇ ਵਿੱਚੋਂ ਨਿਕਲ ਕੇ ਬੰਦਾ ਉੱਥੇ ਤੱਕ ਪਹੁੰਚਿਆ ਹੁੰਦਾ, ਔਰ ਉਹਦੇ ਬਾਵਜੂਦ ਵੀ ਉਹਨੂੰ ਮਾੜੀ ਨਿਗਾਹ ਨਾਲ ਦੇਖਿਆ ਜਾਂਦਾ। ਆ ਪਿੱਛੇ ਦੀਵਾਲੀ ਦੇ ਉੱਤੇ ਜੀ ਐਸ ਟੀ ਵਾਲੇ ਬਾਜ਼ਾਰ 'ਚ ਝੋਲੇ ਚੱਕੀ ਫਿਰਦੇ ਸੀਗੇ, ਆ ਹੁਣ ਵੀ ਹਰ ਰੋਜ਼ ਕਿਤੇ ਨਾ ਕਿਤੇ ਰੇਡ ਪਈ ਹੁੰਦੀ ਹੈ। ਅਸੀਂ ਇਹਨਾਂ ਦੇ ਜੀ ਐਸ ਟੀ ਅਫਸਰਾਂ ਕੋਲੇ ਉਹ ਮੈਂ ਕਹਿੰਦਾ ਦਿੱਲੀ ਤੱਕ ਅਸੀਂ ਪਿੱਟ ਲਏ ਵੀ ਯਾਰ ਜਿਹੜੇ ਬੰਦਿਆਂ ਦਾ ਕੰਮ ਚੱਲ ਰਿਹਾ, ਜਿਹੜਾ ਤੁਹਾਨੂੰ ਲੱਖਾਂ ਕਰੋੜਾਂ ਰੁਪਈਆ ਮਹੀਨੇ ਦਾ ਸਾਲ ਦਾ ਟੈਕਸ ਭਰ ਰਿਹਾ, ਤੁਸੀਂ ਉਹਦੇ ਮਗਰ ਹੀ ਪਏ ਹੋ। ਤੁਸੀਂ ਨਵਾਂ ਬੰਦਾ ਕਿਉਂ ਨਹੀਂ ਲੱਭਦੇ ਇੱਕ ਟੈਕਸ ਦੇਣ ਵਾਲਾ? ਨਵੇਂ ਬੰਦੇ ਤੁਸੀਂ ਉਹ ਬੰਦਿਆਂ ਦੇ ਤਾਂ ਕੋਲ ਜਾਂਦੇ ਨਹੀਂ ਜਿਹੜੇ ਬੰਦੇ ਦੋ ਨੰਬਰ ਦਾ ਕੰਮ ਕਰਦੇ। ਸਾਡਾ ਵਪਾਰ ਮੰਡਲ ਹਮੇਸ਼ਾ ਇਹੀ ਗੱਲ ਕਹਿੰਦਾ ਕਿ ਅਸੀਂ ਕਦੇ ਮਾੜੇ ਬੰਦੇ ਨਾਲ ਨਹੀਂ ਖੜਾਂਗੇ, ਅਸੀਂ ਹਮੇਸ਼ਾ ਉਸ ਬੰਦੇ ਨਾਲ ਖੜੇ ਹਾਂ ਜਿਹੜਾ ਬੰਦਾ ਇੱਕ ਨੰਬਰ ਦਾ ਕੰਮ ਕਰਦਾ, ਜਿਹੜਾ ਬੰਦਾ ਖੂਨ ਪਸੀਨੇ ਦੀ ਕਮਾਈ ਕਮਾ ਰਿਹਾ, ਜਿਹੜਾ ਬੰਦਾ ਲੱਖਾਂ ਕਰੋੜਾਂ ਰੁਪਈਆ ਸਰਕਾਰ ਦੇ ਘਰਾਂ 'ਚ ਵਾੜ ਰਿਹਾ, ਟੈਕਸ ਦੇ ਕੇ ਉਹਨਾਂ ਨੂੰ ਸਰਕਾਰ ਦੇ ਖਜ਼ਾਨੇ ਭਰ ਰਿਹਾ। ਔਰ ਇਹੀ ਰੀੜ੍ਹ ਦੀ ਹੱਡੀ ਕਹਿਣ ਵਾਲਾ ਵਪਾਰੀ ਅੱਜ ਇੰਨਾ ਕੁ ਮਾੜੇ ਹਾਲਾਤ ਦੇ ਵਿੱਚ ਨਿਕਲ ਰਿਹਾ ਕਿ ਇਹ ਸਰਕਾਰ ਜਮਾਂ ਵੀ ਉਹਦੇ ਕੰਨੀ ਧਿਆਨ ਨਹੀਂ ਦੇ ਰਹੀ। ਅੱਜ ਉਹੀ ਬੰਦੇ ਦੇ ਘਰੇ ਫੋਨ, ਉਹੀ ਬੰਦਾ ਜਿਹੜਾ ਬੰਦਾ ਟੈਕਸ ਭਰਦਾ ਉਸੇ ਬੰਦੇ ਨੂੰ ਦੱਬੀ। ਯਾਰ ਜੇ ਮੰਨ ਲਓ ਕਿਸੇ ਨੇ ਦੋ ਰੁਪਈਏ ਘੱਟ ਭਰਤੇ ਹੋਣੇ ਜਾਂ ਦੋ ਰੁਪਈਏ ਵੱਧ ਭਰਤੇ ਹੋਣੇ, ਉਹਦਾ ਕੀ ਕਸੂਰ ਕਰ ਲਿਆ ਉਹਨੇ? ਤੁਸੀਂ ਉਹਨਾਂ ਬੰਦਿਆਂ ਕੋਲ ਜਾਓ ਜਿਹੜੇ ਫਰਜ਼ੀ ਘਰਾਂ 'ਚ ਬੈਠ ਕੇ ਬਿੱਲ ਬਣਾ ਕੇ ਫਰਜ਼ੀ ਕਰੋੜਾਂ ਰੁਪਏ ਦੇ ਰਿਫੰਡ ਲੈ ਕੇ ਚਲੇ ਗਏ। ਪਹਿਲੇ ਦੂਜੇ ਪਾਸੇ ਤਾਂ ਤੁਹਾਡੇ ਪੋਰਟਲ ਇੱਕ ਮਿੰਟ 'ਚ ਖੜੇ ਹੋ ਜਾਂਦੇ, ਉਹਨਾਂ ਤਾਂ ਇੱਕ ਮਿੰਟ 'ਚ ਕਹਿ ਦਿੰਦੇ ਹੋ ਵੀ ਆਹ ਫਲਾਣੇ ਬੰਦੇ ਨੇ ਆਹ ਕੀਤਾ, ਅਤੇ ਇੱਥੇ ਜਿਹੜੇ ਕਰੋੜਾਂ ਰੁਪਏ ਦੀਆਂ ਠੱਗੀਆਂ ਮਾਰ ਜਾਂਦੇ ਉਹ ਪੋਰਟਲ ਕਿਉਂ ਨਹੀਂ ਚੱਲਦੇ? ਤੁਸੀਂ ਉਦੋਂ ਤੁਹਾਡੇ ਪੋਰਟਲਾਂ ਦੇ ਵਿੱਚ ਕਿਉਂ ਨਹੀਂ ਆਉਂਦਾ ਵੀ ਇੱਥੇ ਇੰਨੇ ਕਰੋੜ ਰੁਪਏ ਦੀ ਬਿਲਿੰਗ ਹੋ ਗਈ, ਗਲਤ ਹੋ ਗਈ? ਉਹ ਚੀਜ਼ ਦੇ ਵਿੱਚ ਜਮਾਂ ਪ੍ਰਸ਼ਾਸਨ ਦਾ ਕੰਮ ਨਹੀਂ ਹੈ। ਔਰ ਉੱਥੇ ਜਿਹੜਾ ਹੈ ਸਾਡਾ ਵਪਾਰੀ ਜਿਹੜਾ ਹੈ ਉਹ ਕਹਿੰਦਾ ਨਾ ਉੱਥੇ ਵੀ ਮਾੜਾ ਵਪਾਰੀ ਮਾਰਿਆ ਜਾਂਦਾ, ਰਹਿੰਦਾ ਖੁੰਦਾ ਸਾਡੇ ਆ ਬਾਜ਼ਾਰ ਦੇ ਵਿੱਚ। ਜਿੱਦਣ ਉਹਦੇ ਪਤਾ ਲੱਗਿਆ ਵੀ ਚਾਰ ਪੈਸੇ ਉਹਦੇ ਕੋਲੇ ਆ ਗਏ, ਚੰਗਾ ਕੰਮ ਚੱਲਣ ਲੱਗ ਗਿਆ, ਤਾਂ ਇਹੋ ਜਿਹੇ ਫਰੋਤੀਆਂ ਵਾਲੇ ਮਗਰ ਚੱਲਣ ਲੱਗ ਜਾਂਦੇ। ਕਿਸੇ ਟਾਈਮ ਚੁਰਾਸੀ ਦੇ ਟਾਈਮ 'ਤੇ ਇਹੋ ਜਿਹੀਆਂ ਗੱਲਾਂ ਸੁਣਦੇ ਹੁੰਦੇ ਸੀ ਅਸੀਂ। ਅੱਜ ਇਸ ਸਰਕਾਰ ਦੇ ਆਉਣ ਤੋਂ ਬਾਅਦ ਤੁਸੀਂ ਦੇਖੋ ਕਿ ਤਿੰਨ ਸਾਲ ਹੋ ਗਏ, ਹਰ ਰੋਜ਼ ਕਿਤੇ ਨਾ ਕਿਤੇ, ਹਰ ਰੋਜ਼ ਕਿਸੇ ਨਾ ਕਿਸੇ ਘਟਨਾ ਐਸੀ ਹੋ ਰਹੀ ਹੈ, ਜਾਂ ਤਾਂ ਫਿਰੌਤੀ ਮੰਗਣ ਦੀ ਗੱਲ ਆ ਰਹੀ ਹੈ ਅਤੇ ਜਾਂ ਉਹਨੂੰ ਗੋਲੀਆਂ ਮਾਰ ਰਿਹਾ। ਇਹ ਕਿਸਮਤ ਚੰਗੀ ਹੈ ਜਿਹੜਾ ਬਚ ਗਿਆ, ਨਹੀਂ ਤਾਂ ਅਗਲੇ ਤਾਂ ਆਪਣਾ ਕੰਮ ਕਰ ਜਾਂਦੇ। ਇਸ ਚੀਜ਼ ਨੂੰ ਦੇਖ ਕੇ ਅੱਜ ਵਪਾਰੀਆਂ ਦੇ ਅੰਦਰੋਂ ਇੰਨਾ ਕੁ ਵੱਡਾ ਉਹ ਕਹਿੰਦਾ ਨਾ ਹਊਆ ਬਣਾ ਰੱਖਿਆ ਔਰ ਹਰ ਬੰਦਾ ਇਹ ਸੋਚ ਰਿਹਾ ਕਿ ਯਾਰ ਪਰਮਾਤਮਾ ਜੇ ਤਾਂ ਮੈਨੂੰ ਇੱਥੇ ਰੱਖਣਾ ਸਹੀ ਰੱਖ ਲਈ, ਨਹੀਂ ਮੈਂ ਆਪਣਾ ਇੱਥੋਂ ਜੁੱਲੀ ਬਸਰਾ। ਫਿਰ ਇੱਕ ਵੱਡਾ ਪੰਗਾ ਇਹ ਹੈ ਕਿ ਅੱਜ ਹਰ ਬੰਦਾ ਐਡਾ ਹਿਮਾਇਤ, ਐਡਾ ਵਧੀਆ ਨਹੀਂ ਹੁੰਦਾ ਸਿਸਟਮ ਉਹਦਾ ਕਿ ਹਰੇਕ ਬੰਦਾ ਅੱਜ ਪੰਜਾਬ ਛੱਡ ਕੇ ਹਰਿਆਣੇ ਚਲਾ ਜੇ, ਹਿਮਾਚਲ ਚਲਾ ਜੇ ਜਾਂ ਮਹਾਰਾਸ਼ਟਰ ਚਲਾ ਜੇ। ਆਲਾ ਕਹਿੰਦਾ ਯਾਰ ਇੱਥੇ ਪਹਿਲੇ ਮਰੇ ਪਏ ਹੈ, ਉੱਥੇ ਕੰਮ ਨਾ ਚੱਲਿਆ ਤਾਂ ਊਂ ਹੀ ਭੁੱਖ ਨਾਲ ਮਰ ਜਾਂਗੇ, ਤਾਂ ਇੱਦੂ ਚੰਗਾ ਗੋਲੀ ਖਾ ਕੇ ਮਰ ਜਾਈਏ। ਉਹ ਬੰਦਾ ਇਸੇ ਸਹਾਰੇ 'ਚ ਰਹਿ ਜਾਂਦਾ ਅਤੇ ਇਹ ਉਹ ਕਹਿੰਦਾ ਰੱਬ ਆਸਰੇ ਹੈ, ਫਿਰ ਰੱਬ ਰੱਬ ਦੀ ਕਿਰਪਾ ਹੈਗੀ ਹੈ, ਜੇ ਬਚਾ ਲੂਗਾ ਤਾਂ ਠੀਕ ਹੈ, ਨਹੀਂ ਤਾਂ ਜੋ ਹੋਊਗਾ ਦੇਖੀ ਜਾਊਗੀ। ਇਹੋ ਜਿਹੀਆਂ ਚੀਜ਼ਾਂ ਸੋਚ ਕੇ ਅੱਜ ਵਪਾਰੀ ਘਰੇ ਬੈਠਾ। ਮੈਂ ਤਾਂ ਹੀ ਕਹਿ ਰਿਹਾ ਸੀ ਸਵੇਰੇ ਉੱਠਣ ਲੱਗੇ ਵੀ ਰੋਂਦਾ ਅਤੇ ਰਾਤ ਨੂੰ ਸੌਣ ਲੱਗੇ ਵੀ ਰੋਂਦਾ। ਉਹਦਾ ਕਾਰਨ ਇਹੀ ਹੈ ਕਿ ਵਪਾਰੀ ਦਾ ਕੋਈ ਵਾਲੀ ਵਾਰਸ ਨਹੀਂ ਹੈ, ਕੋਈ ਵੀ ਵਪਾਰੀ ਦੀ ਗੱਲ ਸੁਣਨ ਵਾਸਤੇ ਤਿਆਰ ਨਹੀਂ। ਅੱਜ ਭਗਵੰਤ ਮਾਨ ਜੀ ਨੂੰ ਮੈਂ ਫੇਰ ਕਹਿਣਾ ਚਾਹੁੰਦਾ ਵੀ ਬਹੁਤ ਵਾਰੀ ਤੁਸੀਂ ਸਟੇਜਾਂ ਤੋਂ ਕਹਿ ਰਹੇ ਵੀ ਅਸੀਂ ਮੀਟਿੰਗਾਂ ਕਰ ਲਈਆਂ, ਮੀਟਿੰਗਾਂ ਕਰ ਲਈਆਂ, ਕਦੇ ਕਿਸੇ ਵਪਾਰੀ ਨਾਲ, ਜਿਹੜੇ ਛੋਟੇ ਵਪਾਰੀਆਂ ਨਾਲ ਮੀਟਿੰਗ ਕੀਤੀ, ਸਾਨੂੰ ਦਿਖਾ ਤਾਂ ਦਿਓ ਕਿਹੜੇ ਵਪਾਰੀਆਂ ਸੀਗੇ, ਸਾਨੂੰ ਪਤਾ ਲੱਗ ਜੇ ਤੁਹਾਡੇ ਮੋਗੇ ਮੀਟਿੰਗ ਹੋਈ ਸੀ, ਉੱਥੇ ਸਾਡੇ ਵਪਾਰ ਮੰਡਲ ਵਾਲੇ ਬਾਹਰ ਖੜ੍ਹ ਕੇ ਕਹੀ ਜਾਂਦੇ ਵੀ ਸਾਨੂੰ ਅੰਦਰ ਐਂ ਤਾਂ ਦੱਸ ਦਿਓ ਵੀ ਕਿਹੜੇ ਵਪਾਰੀ ਹੈਗੇ ਹੈ, ਕੱਪੜੇ ਵਾਲੇ ਹੈ, ਸੋਨੇ ਵਾਲੇ ਹੈ, ਕਰਿਆਨੇ ਵਾਲੇ ਹੈ, ਮੋਚੀ ਹੈ, ਕਿਹੜੇ ਵਪਾਰੀ ਹੈ, ਕੋਈ ਦੱਸ ਤਾਂ ਦਿਓ। ਪਰ ਉੱਥੇ ਇਹ ਸਰਕਾਰ ਉਹੀ ਹੈ ਵੀ ਆਪਣੇ ਬੋਰਡ ਲਾ ਕੇ, ਆਪਣੇ ਆਪਣੀ ਸ਼ਬਾਸ਼ੀ ਦੇ ਕੇ ਆਪਣੀ ਬੈਜਾ ਬੈਜਾ ਕਰਾਈ ਜਾਂਦੇ ਆ, ਉਹਦਾ ਕੋਈ ਫਾਇਦਾ ਨਹੀਂ ਹੈ। ਉੱਥੇ ਲੋਕਾਂ ਨੂੰ ਹਰ ਬੰਦੇ ਨੂੰ ਪਤਾ ਹੈ ਜੇ ਆਪਾਂ ਇੱਕ ਬਾਈ ਇਲੈਕਸ਼ਨ ਜਿੱਤ ਗਏ ਤਾਂ ਬਾਈ ਇਲੈਕਸ਼ਨ ਜਿੱਤਣ ਦਾ ਮਤਲਬ ਇਹ ਨਹੀਂ ਹੁੰਦਾ ਵੀ ਆਪਣੀ ਸਰਕਾਰ ਜਿਹੜੀ ਹੈ ਸਾਰੀ ਜ਼ਿੰਦਗੀ ਆਪਣਾ ਪੱਟਾ ਲੈ ਕੇ ਆਇਆ ਗਿਆ। ਸਾਡੇ ਬਠਿੰਡੇ ਪੁੱਛ ਕੇ ਦੇਖੋ ਤੁਸੀਂ ਮਨਪ੍ਰੀਤ ਨੂੰ, ਪੰਜਾਹ ਐਮ ਸੀ ਜਿੱਤੇ ਸੀ ਉਹ, ਪੰਜਾਹ ਚੋਂ ਤਰਤਾਲੀ ਉਹਨਾਂ ਦੇ ਸੀਗੇ, ਅਤੇ ਉਹੀ ਬੰਦਾ ਇੰਨੇ ਵੋਟਾਂ 'ਤੇ ਹਾਰ ਗਿਆ ਸੀਗਾ, ਕਿਤੇ ਸੋਚਿਆ ਵੀ ਨਹੀਂ ਸੀਗਾ। ਤਾਂ ਇਹ ਸਾਡੇ ਇਹ ਸਰਕਾਰ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਐਂ ਹੋਇਆ ਪਿਆ ਵੀ ਇੱਕ ਬਾਈ ਇਲੈਕਸ਼ਨ ਜਿੱਤ ਲਿਆ ਅਤੇ ਪਤਾ ਨਹੀਂ ਅਸੀਂ ਕਿੱਡਾ ਕੁ ਵੱਡਾ ਤੀਰ ਮਾਰ ਲਿਆ। ਉਹ ਯਾਰ ਬਾਈ ਇਲੈਕਸ਼ਨ ਹਮੇਸ਼ਾ ਰੂਲਿੰਗ ਪਾਰਟੀ ਵਾਲੀਆਂ ਜਿੱਤਦੀਆਂ ਹੁੰਦੀਆਂ, ਕੋਈ ਵੱਡੀ ਗੱਲ ਨਹੀਂ ਹੈ, ਪਰ ਤੁਸੀਂ ਆਪਣਾ ਸਰਵੇ ਕਰਾ ਕੇ ਦੇਖੋ ਕਿ ਬਾਜ਼ਾਰ ਦੇ ਵਿੱਚ ਲੋਕਾਂ ਦੇ ਕੀ ਹਾਲਾਤ ਹੋਏ ਵੇ। ਇਹ ਚੀਜ਼ਾਂ ਦੇਖ ਕੇ ਅੱਜ ਸਾਡੇ ਉਹ ਕਹਿੰਦੇ ਨਾ ਵਪਾਰੀ ਜਿਹੜੇ ਹੈ ਇਹਨਾਂ ਦੇ ਲੋਕਾਂ ਦੇ ਉਹ ਕਹਿੰਦਾ ਬਹੁਤ ਵਾਰੀ ਅਸੀਂ ਮੀਟਿੰਗਾਂ ਵਾਸਤੇ ਵੀ ਕਹਿ ਚੁੱਕੇ, ਬਹੁਤ ਵਾਰੀ ਅਸੀਂ ਰੋ ਬੈਠੇ ਵੀ ਬੈਠੇ, ਮੀਡੀਆ ਥਰੂ ਵੀ ਕਹਿ ਬੈਠੇ, ਪਰ ਸਰਕਾਰ ਹੈ ਕਿ ਇਸ ਚੀਜ਼ ਦੇ ਉੱਤੇ ਜਮ੍ਹਾਂ ਉਹ ਆਪਣੇ ਕੰਮ 'ਚ ਲੱਗੇ ਹੋਏ ਆ ਵੀ ਅਸੀਂ ਸਕੂਲ ਬਣਾਤੇ ਜੀ, ਅਸੀਂ ਟੋਇਲਟ ਨਵੇਂ ਬਣਾਤੇ ਜੀ, ਅਸੀਂ ਚਾਰ ਦੀਵਾਰੀ ਕਰਤੀ ਜੀ, ਇੱਥੇ ਆਹ ਕੰਮ ਕਰਤਾ ਜੀ। ਇਹੋ ਜਿਹੀਆਂ ਚੀਜ਼ਾਂ ਦੇ ਕੇ ਹਾਸੋਹੀਣੀਆਂ ਗੱਲਾਂ ਕਰਕੇ ਲੋਕਾਂ ਨਾਲ ਕਰੀ ਜਾਂਦੇ ਔਰ ਉਹੋ ਜਿਹੇ ਲੋਕ ਅੱਗੇ ਬੈਠੇ ਆ। ਜਿਹੜਾ ਦੋ ਚਾਰ ਸੌ ਪੰਜ ਸੌ ਬੰਦਾ ਬੈਠਾ ਉਹ ਵੀ ਹਾਸੀ ਜਾਂਦਾ ਹੋਣਾ ਅੰਦਰੋਂ ਅੰਦਰ ਹੀ ਵੀ ਆਹ ਦੇਖੋ ਯਾਰ ਕਿਹੋ ਜਿਹੀਆਂ ਕਹਾਣੀਆਂ ਸੁਣਾ ਰਿਹਾ। ਪਰ ਅਸੀਂ ਫੇਰ ਕਵਾਂਗੇ ਭਗਵੰਤ ਮਾਨ ਜੀ, ਲੋਕਾਂ ਨੂੰ ਚੁਟਕਲੇ ਇੱਕ ਵਾਰੀ ਚੰਗੇ ਲੱਗਦੇ ਹੁੰਦੇ ਆ, ਬਾਰ-ਬਾਰ ਚੁਟਕਲੇ ਨਹੀਂ।
ਮੈਂ ਮੈਂ ਇਹੀ ਚੁਟਕਲਿਆਂ ਤੋਂ ਪੁੱਛਣ ਲੱਗਾ ਸੀ, ਜਦੋਂ ਭਗਵੰਤ ਸਿੰਘ ਮਾਨ ਹੁਣ ਸਟੇਜਾਂ ਤੋਂ ਕੱਲ੍ਹ ਵੀ ਚੁਟਕਲੇ ਸੁਣਾਏ ਆ, ਚੁਟਕਲੇ ਵਪਾਰੀਆਂ ਨੂੰ ਚੰਗੇ ਲੱਗ ਰਹੇ ਆ?
ਸਾਨੂੰ ਕੋਈ ਚੁਟਕਲੇ ਚੰਗੇ ਨਹੀਂ ਲੱਗਦੇ। ਅਸੀਂ ਪਹਿਲੇ ਵੀ ਇਹੀ ਗੱਲ ਕਹਿੰਦੇ ਹੁੰਦੇ ਸੀ, ਅੱਜ ਵੀ ਇਹੀ ਕਹੀ ਜਾਂਦੇ ਹਾਂ ਕਿ ਯਾਰ ਤੁਸੀਂ ਕਿਸੇ ਦਾ ਕਿਲ੍ਹਾ ਢਾਹਣਾ ਢਾਓ, ਕਿਸੇ ਨੂੰ ਅੰਦਰ ਕਰਨਾ ਕਰੋ, ਕਿਸੇ ਨੂੰ ਨਹੀਂ ਕਰਨਾ ਨਾ ਕਰੋ, ਉਹਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ। ਉਹ ਕਹਿੰਦਾ ਵਪਾਰੀ ਆਪਣਾ ਰੋਣਾ ਰੋ ਰਿਹਾ ਹੁੰਦਾ, ਇਹ ਕਹਿੰਦੇ ਦੇਖਿਆ ਫਲਾਣਾ ਢਾਹ ਲਿਆ, ਦੇਖਿਆ ਉਹਦਾ ਮੈਂ ਆਹ ਵਿਕਾ ਦੂੰ। ਉਹ ਯਾਰ ਅਸੀਂ ਕਿਸੇ ਦਾ ਕੁਛ ਨਹੀਂ ਲੈਣਾ, ਸਾਡਾ ਕੀ ਕੀਤਾ ਤੁਸੀਂ ਆਹ ਦੱਸੋ, ਸਾਡੇ ਵਪਾਰੀਆਂ ਨੂੰ ਕੀ ਦਿੱਤਾ ਤੁਸੀਂ ਆਹ ਦੱਸੋ। ਤੁਸੀਂ ਦੱਸੋ ਮੈਨੂੰ ਵਪਾਰੀਆਂ ਨੂੰ ਕਿੰਨਾ ਟੈਕਸ ਬਚਾਤਾ, ਤੁਸੀਂ ਮੈਨੂੰ ਦੱਸੋ ਵਪਾਰੀਆਂ ਨੂੰ ਕਿਹੜੀ ਬਚਤ ਦੇਤੀ ਤੁਸੀਂ। ਜੇ ਤੁਸੀਂ ਅੱਜ ਕਹਿ ਦੇਣ ਵੀ ਮੈਂ ਇੰਡਸਟਰੀ ਵੀ ਫ੍ਰੀ ਕਰਾਤੀ, ਆਹ ਵੀ ਫ੍ਰੀ ਕਰਤੀ, ਕਿਹੜੇ ਬੰਦੇ ਆ ਗਏ ਜਿਹੜੇ ਇੰਡਸਟਰੀਆਂ ਲਾ ਗਏ ਇੱਥੇ?
ਅੱਜ ਦੀ ਡੇਟ ਦੇ ਵਿੱਚ ਇੱਥੇ ਕੋਈ ਵੀ ਐਸਾ ਕੰਮ ਨਹੀਂ ਹੋ ਰਿਹਾ। ਅੱਜ ਲੋਕੀ ਰੋ ਰਹੇ ਆ, ਰੋ ਅੰਦਰੋਂ ਅੰਦਰੀ ਇਹ ਕਹਿ ਰਹੇ ਆ ਕਿ ਯਾਰ ਆਹ ਕਿਹੜੇ ਕੰਮ 'ਚ ਫਸ ਗਏ ਅਸੀਂ, ਅਸੀਂ ਕਿਹੜੀ ਜਗ੍ਹਾ 'ਤੇ ਫਸ ਗਏ। ਇਹ ਚੀਜ਼ਾਂ ਜਿਹੜੀ ਹੈ ਸਾਡੇ ਭਗਵੰਤ ਮਾਨ ਜੀ ਨੂੰ, ਉਹ ਕਹਿੰਦੇ ਨੇ ਡੂਢ ਸਾਲ ਰਹਿ ਗਿਆ, ਜੇ ਹਜੇ ਵੀ ਸਮਝ ਨਹੀਂ ਆਈਆਂ ਤਾਂ ਫਿਰ ਮੇਰੀ ਖਿਆਲ ਸਾਰੀ ਜ਼ਿੰਦਗੀ ਨਹੀਂ ਸਮਝ ਆ ਸਕਦੀਆਂ।
ਬਹੁਤ ਬਹੁਤ ਧੰਨਵਾਦ।
Thank you.
ਤਾਂ ਅਮਿਤ ਕਪੂਰ ਜੀ ਦਾ ਕਹਿਣਾ ਹੈ ਕਿ ਇੱਧਰ ਉੱਧਰ ਕੀ ਬਾਤ ਨਾ ਕਰ, ਇਹ ਬਤਾ ਕਾਫਲਾ ਕਿਉਂ ਲੁਟਾ। ਮਤਲਬ ਇੱਧਰ ਉੱਧਰ ਦੀਆਂ ਗੱਲਾਂ ਛੱਡੋ, ਅਸੀਂ ਕੀ ਲੈਣਾ, ਕਿਹਨੂੰ ਫੜਦੇ ਹੋ, ਕਿਹਨੂੰ ਕਰਦੇ ਹੋ, ਸਾਡੇ ਵਪਾਰੀਆਂ ਦਾ ਹਾਲ ਕੀ ਹੈ ਉਹ ਆ ਕੇ ਜਾਣੋ। ਅੱਜ ਤੱਕ ਕਦੇ ਤੁਸੀਂ ਛੋਟੇ ਵਪਾਰੀਆਂ ਨਾਲ ਮੀਟਿੰਗ ਕੀਤੀ ਹੈ ਤਾਂ ਦੱਸੋ। ਵਪਾਰੀਆਂ ਦੇ ਉੱਤੇ ਗੋਲੀਆਂ ਚੱਲ ਰਹੀਆਂ, ਡਰ ਤੇ ਸਹਿਮ ਦੇ ਮਾਹੌਲ 'ਚ ਵਪਾਰੀ ਚੱਲ ਰਿਹਾ, ਖੁੱਲ੍ਹ ਕੇ ਕਿਸੇ ਨੂੰ ਦੱਸ ਨਹੀਂ ਸਕਦਾ ਆਪਣੇ ਦੁੱਖ, ਟੈਕਸ ਵੀ ਦਿੰਦਾ, ਫਿਰੌਤੀਆਂ ਵੀ ਦਿੰਦਾ, ਸਾਰਾ ਕੁਝ ਕਰਨ ਤੋਂ ਬਾਅਦ ਵੀ ਚੈਨ ਦੀ ਨੀਂਦ ਨਹੀਂ ਸੌਂ ਰਿਹਾ। ਤੇ ਉਹਨਾਂ ਨੇ ਜਿਹੜੀ ਅਬੋਹਰ ਵਾਲੀ ਘਟਨਾ ਉਹਨੂੰ ਵੀ ਇਹ ਗੱਲ ਕਹੀ ਕਿ ਉਹ ਜੋ ਕੁਝ ਵਾਪਰਿਆ ਉਸ ਦਹਿਸ਼ਤ ਪਾਈ ਜਾਵੇਗੀ ਵਪਾਰੀਆਂ। ਤੁਸੀਂ ਅੱਜ ਹੀ ਦੇਖ ਲਿਓ ਕਿ ਹਜ਼ਾਰ ਦੇ ਕਰੀਬ ਵਪਾਰੀ ਤਾਂ ਅੱਜ ਹੀ ਜਿਹੜੇ ਭੁਗਤ ਜਾਣਗੇ ਕਿ ਭਾਈ ਆਪੋ ਆਪਣੀਆਂ ਫਿਰੌਤੀ ਦੀਆਂ ਕਾਲਾਂ ਆਈਆਂ, ਉਹਨੂੰ ਸਿਰੇ ਲਾਈਏ, ਕਿਤੇ ਉਹ ਹਾਲ ਨਾ ਹੋਵੇ। ਤਾਂ ਪੰਜਾਬ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਤੇ ਪੰਜਾਬ ਵਿੱਚ ਵਪਾਰੀਆਂ ਦੇ ਹਾਲਾਤਾਂ ਤੇ ਅਮਿਤ ਕਪੂਰ ਜੀ ਨੇ ਆਪਣੀ ਗੱਲ ਰੱਖੀ ਹੈ। ਤਾਂ ਇਹ ਗੱਲਾਂ ਕਿਹੋ ਜਿਹੀਆਂ, ਇਹ ਗੱਲਾਂ 'ਚ ਕਿੰਨੀ ਸੱਚਾਈ ਹੈ ਤਾਂ ਤੁਸੀਂ ਦੱਸਣਾ, ਪਰ ਮੁੱਖ ਮੰਤਰੀ ਸਾਹਿਬ ਇਹਨਾਂ ਗੱਲਾਂ ਤੇ ਗੌਰ ਜ਼ਰੂਰ ਕਰਨ।